ਵੀ ਆਪਾਂ ਤਿਆਰ ਹੋ ਕੇ ਚੱਲੇ ਆ ਕੰਮ ਤੇ। ਠੀਕ ਆ, ਅੱਜ ਸਨੋ ਵੀ ਪਈ ਜਾਂਦੀ ਹੈ ਮਾੜੀ ਮਾੜੀ ਤੇ ਮਾਈਨਸ ਵੀ ਹੈਗਾ ਟੈਂਪਰੇਚਰ ਚਾਰ ਪੰਜ। ਤੇ ਚੱਲੇ ਆ ਆਪਾਂ ਆਪਣੇ ਗਰਾਜ 'ਚ, ਤੇ ਉੱਥੇ ਇੱਕ ਟਰੱਕ ਆ ਤੇ ਉਹਦੀ ਨਹੀਂ ਚੱਲਦੀ ਹੀਟ, ਹੀਟ ਵਾਲਾ ਬਲੋਅਰ ਚੱਲੀ ਜਾਂਦਾ, ਉਹ ਕੱਲਾ ਏਸੀ ਵਾਲੀ ਠੰਡੀ ਹਵਾ ਸਿੱਟੀ ਜਾਂਦਾ। ਤੇ ਜਾ ਕੇ ਆਪਾਂ ਕਰਦੇ ਆ ਚੈੱਕ ਤੇ ਫਿਰ ਤੁਹਾਨੂੰ ਦੱਸਦੇ ਆ। ਖੜੀ ਆਪਣੀ ਵੈਨ, ਹੁਣ ਲੱਗੇ ਆ ਵੈਨ ਸਟਾਰਟ ਕਰਨ। ਆ ਸਨੋ ਪੈ ਗਈ ਤੇ ਚਲੋ ਠੀਕ ਆ ਮੇਰੇ ਵੀਰ, ਮਿਲਦੇ ਆ ਆਪਾਂ ਉੱਥੇ ਜਾ ਕੇ। ਓਕੇ, ਆਪਾਂ ਚੱਲੇ ਆ ਮਿੱਤਰੋ ਰਸਤੇ 'ਚ ਤੇ ਬਾਕੀ ਗੱਲਾਂ ਬਾਤਾਂ ਕਰਦੇ ਆ ਉੱਥੇ ਜਾ ਕੇ ਆਪਾਂ। ਬਸ ਆਪਣੇ ਘਰ ਤੋਂ ਗਰਾਜ ਆ ਥੋੜੀ ਦੂਰ ਹੀ ਆਪਣਾ, ਪੰਦਰਾਂ ਵੀਹ ਮਿੰਟ ਲੱਗਦੇ ਆ ਸਾਰੇ ਆਪਣੇ ਘਰ ਤੋਂ ਚੱਲ ਕੇ ਗਰਾਜ ਨੂੰ ਆਪਣੇ। ਤੇ ਕੈਨੇਡਾ ਦਾ ਵਿਊ ਦੇਖੋ ਕਿੱਡਾ ਸੋਹਣਾ ਵਾ, ਬੱਦਲ ਕਿੱਡੇ ਸੋਹਣੇ ਆ। ਲੈ ਵੀ ਇੱਥੇ ਆਪਾਂ ਕੰਮ ਕਰਦੇ ਆ। ਆਹ ਆਪਣਾ ਗਰਾਜ ਆ, ਆਪਣੇ ਟਰੱਕ ਖੜੇ ਆ। ਠੀਕ ਆ, ਤੇ ਆਹ ਟਰੱਕ ਦਾ ਕਹਿੰਦੇ ਆ ਵੀ ਹੀਟਰ ਨਹੀਂ ਚੱਲਦਾ, ਇਹਨੂੰ ਕਰਦੇ ਆ ਚੈੱਕ ਆਪਾਂ ਵੀ ਕੀ ਹੋਇਆ ਕੀ ਨਹੀਂ ਇਹਨੂੰ। ਬਾਕੀ ਤੁਹਾਨੂੰ ਮੈਂ ਦਿਖਾਉਣਾ ਗਰਾਜ ਆਪਣਾ। ਸਨੋ ਵੀ ਡਿੱਗ ਰਹੀ ਹੈ ਮਾੜੀ ਮਾੜੀ। ਆ ਆਪਣੇ ਸਾਰੇ ਟਰੱਕ ਖੜੇ ਆ। ਆਹ ਟਰੱਕ ਦਾ ਕਹਿੰਦੇ ਆ ਵੀ ਹੀਟਰ ਨਹੀਂ ਚੱਲਦਾਗਾ। ਠੀਕ ਆ, ਤੇ ਇਹਦਾ ਆਪਾਂ ਕਰਦੇ ਆ ਚੈੱਕਅਪ। ਉਹ ਆਪਣੀ ਰਾਣੀ ਸੁੰਦਰਾ, ਇਹਨੂੰ ਪ੍ਰੋਬਲਮ ਆ ਕੋਈ ਨਾ ਕੋਈ ਆਹ ਟਰੱਕ ਨੂੰ। ਤੇ ਆਪਾਂ ਆਹ ਆਪਣਾ ਗਰਾਜ ਆ ਤੇ ਗਰਾਜ ਚ ਲਾਉਣੇ ਆ ਤੇ ਕਰਦੇ ਆ ਚੈੱਕ ਸਾਰਾ ਫਿਰ ਆਪਾਂ ਵੀ ਇਹਦਾ ਕੀ ਹੋਇਆ ਕੀ ਨਹੀਂ, ਉਸ ਹਿਸਾਬ ਨਾਲ ਦੇਖਦੇ ਆ ਕੀ ਬਣਦਾ। ਇਹ ਤਾਂ ਕਹਿੰਦੇ ਹੀਟਰ ਨਹੀਂ ਚੱਲਦਾਗਾ, ਜਿਹੜਾ ਬਲੋਅਰ ਆ ਉਹ ਏਸੀ ਹਵਾ ਹੀ ਸਿੱਟੀ ਜਾਂਦਾਗਾ ਤੇ ਵੀ ਹੀਟਰ ਨਹੀਂ ਚੱਲਦਾਗਾ, ਹੀਟ ਨਹੀਂ ਛੱਡਦਾ ਉਹ। ਤੇ ਤੁਹਾਨੂੰ ਪਤਾ ਹੁਣ ਸਨੋ ਆ ਗਈ ਆ ਤੇ ਵੈਦਰ ਤੁਹਾਨੂੰ ਪਤਾ ਹੀ ਆ ਵਿੰਟਰ ਦਾ, ਤੇ ਵਿੰਟਰ ਦੇ ਵੈਦਰ 'ਚ ਤੇ ਚੱਕਰ ਪੈਂਦਾ ਹੀ ਪੈਂਦਾ। ਆਪਣਾ ਗਰਾਜ ਆ, ਇੱਥੇ ਆਪਾਂ ਡੋਰ ਓਪਨ ਕਰਕੇ ਤੇ ਹੁਣ ਇਹਨੂੰ ਕਰਦੇ ਆ ਇੱਥੇ, ਫਿਰ ਮਿਲਦੇ ਆ ਤੁਹਾਨੂੰ। ਲੈ ਵੀ ਆਪਾਂ ਇਹ ਟਰੱਕ ਦਾ ਹੀਟ ਵਰਕ ਨਹੀਂ ਕਰਦੀ ਸੀ, ਕੱਲੀ ਏਸੀ ਬਲੋਅਰ ਚੱਲਦਾ ਸੀਗਾ। ਤੇ ਇਹਦਾ ਹੁਣ ਆਪਾਂ ਕੂਲੈਂਟ ਕੱਢਣ ਲੱਗੇ ਹਾਂ। ਕੂਲੈਂਟ ਕੱਢ ਕੇ ਇੱਕ ਇਹਦਾ ਵਾਲਵ ਹੁੰਦਾ ਇੱਥੇ, ਠੀਕ ਆ, ਕੂਲੈਂਟ ਵਾਲਵ ਉਹ ਚੇਂਜ ਕਰਨਾ ਆਪਾਂ, ਠੀਕ ਆ। ਤੇ ਇੱਕ ਇਹਦੀ ਹੁੰਦੀ ਆ ਵਿੱਚੋਂ ਹੀਟਰ ਕੋਰ ਹੁੰਦੀ ਆ, ਠੀਕ ਹੈ, ਹੀਟਰ ਕੋਰ ਰਹੀ ਹੁਣ। ਆ ਦੇਖੋ ਸਾਹਮਣੇ ਇੱਥੇ ਇੱਕ ਆਪਾਂ ਇਹ ਚੇਂਜ ਕਰਨੀ ਆ, ਇਹ ਦੋਨੇ ਚੀਜ਼ਾਂ ਚੇਂਜ ਕਰਨੀਆਂ। ਇਹਦੀਆਂ ਕੂਲੈਂਟ ਦੀਆਂ ਪਾਈਪਾਂ ਲੱਗੀਆਂ ਹੁੰਦੀਆਂ ਉੱਧਰ। ਇਹ ਦੋਨੇ ਚੀਜ਼ਾਂ ਚੇਂਜ ਕਰਕੇ ਤੇ ਫਿਰ ਆਪਾਂ ਚੈੱਕ ਕਰਦੇ ਹਾਂ ਕਿ ਬਾਕੀ ਆਪਾਂ ਚੈੱਕ ਕੀਤਾ ਸਾਰਾ ਕੁਝ ਗੁੱਡ ਆ। ਤੇ ਇਹਦੇ ਲਈ ਆਪਾਂ ਨੂੰ ਆਹ ਹੁੰਦਾ ਉੱਪਰ, ਇਹਨੂੰ ਆਪਾਂ ਖਿੱਚ ਕੇ ਖੋਲ ਲੈਂਦੇ ਆ। ਹੁਣ ਆਪਾਂ ਨੂੰ ਆਹ ਨਟ ਆ, ਠੀਕ ਆ, ਆਹ ਨਟ ਖੋਲ ਕੇ ਇਹਨੂੰ ਆਪਾਂ ਸਾਈਡ ਤੇ ਕਰ ਲੈਣਾ। ਉਹ ਤੋਂ ਬਾਅਦ ਇਹਨੂੰ ਸਾਈਡ ਤੇ ਕਰ ਲੈਣਾ। ਇਹਨੂੰ ਸਾਈਡ ਤੋਂ ਕਰਨ ਤੋਂ ਬਾਅਦ ਆਹ ਚੀਜ਼ ਖੋਲ ਲੈਣੀ ਆਪਾਂ। ਆਹ ਚੀਜ਼ ਖੋਲ ਕੇ ਫਿਰ ਆਪਾਂ ਪਾਈਪਾਂ ਤੋਂ ਗਾਂਹ ਉਹ ਉਹ ਦੇਖੋ ਗਾਂਹ, ਉਹ ਆਪਾਂ ਪਾਈਪਾਂ ਦੋਨੇ ਖੋਲਣੀਆਂ ਬਾਹਰੋਂ ਖੋਲ ਕੇ ਲਾ ਕੇ, ਫਿਰ ਇਹਦੇ ਵਿੱਚ ਹੈਗੀ ਆ ਕੋਰ, ਤੇ ਉਹ ਕੋਰ ਆਪਾਂ ਬਾਹਰ ਕੱਢ ਲੈਣੀ। ਕੋਰ ਜਿੱਦਾਂ ਬਾਹਰ ਕੱਢਾਂਗੇ ਤੇ ਉਹ ਤੁਹਾਨੂੰ ਦਿਖਾਵਾਂਗੇ ਜਿੱਦਾਂ ਜਿੱਦਾਂ ਖੋਲਾਂਗੇ। ਠੀਕ ਆ, ਚਲੋ ਮਿਲਦੇ ਆ। ਪੁਰਾਣੀ ਕੋਰ ਆ ਤੇ ਆ ਹੈਗਾ ਉਹ ਕੂਲੈਂਟ ਵਾਲਾ, ਉਹ ਇਦਾਂ ਲੱਗਿਆ ਹੁੰਦਾ, ਇਹਦੇ ਪਾਈਪਾਂ ਲੱਗੀਆਂ ਹੁੰਦੀਆਂ ਉੱਪਰ। ਇੱਕ ਮੋਟੀ ਪਾਈਪ ਹੁੰਦੀ ਆ, ਇੱਕ ਪਤਲੀ ਪਾਈਪ ਹੁੰਦੀ ਆ। ਤੇ ਆਹ ਦੋ ਇਹਦੇ ਕਲੰਪ ਲੱਗੇ ਹੁੰਦੇ ਇੱਥੇ, ਇਦਾਂ ਚੜੇ ਹੁੰਦੇ ਆ ਕਲੰਪ ਇਹ, ਇਦਾਂ ਇਦਾਂ ਕਲੰਪ ਲੱਗੇ ਹੁੰਦੇ ਆ ਇਹਦੇ। ਇਹ ਕਲੰਪ ਖੁੱਲ ਜਾਂਦੇ ਹੁੰਦੇ ਆ, ਪਾਈਪਾਂ ਕੱਢਣ ਦੀ ਲੋੜ ਨਹੀਂ ਪੈਂਦੀ ਹੁੰਦੀ। ਕਲੰਪ ਖੋਲ ਲਏ, ਕਲੰਪ ਖੋਲ ਕੇ ਤੇ ਆਹ ਚੀਜ਼ ਬਾਹਰ ਨਿਕਲ ਜਾਂਦੀ ਹੁੰਦੀ ਹੈ। ਇਹ ਚੀਜ਼ ਨੂੰ ਬਾਹਰ ਕੱਢ ਕੇ ਆਪਾਂ ਇਹ ਚੀਜ਼ ਚੇਂਜ ਕੀਤੀ ਆ ਤੇ ਹੁਣ ਉਹਦਾ ਗੋਡਾ ਕੰਮ। ਇਹਦੇ ਵਰਗੀਆਂ ਪਾਈਪਾਂ ਹੁੰਦੀਆਂ, ਇੱਕ ਪਤਲੀ ਇੱਕ ਮੋਟੀ ਪਾਈਪ ਹੁੰਦੀ ਹੈ। ਇਹ ਦੋਨੇ ਪਾਈਪਾਂ ਬਾਹਰ ਹੁੰਦੀਆਂ ਇਹਦੇ ਨਾਲ ਲੱਗੀਆਂ, ਤੇ ਗਾਂਹ ਉਹ ਇਧਰੋਂ ਪਾਈਪਾਂ ਆਈਆਂ ਹੁੰਦੀਆਂ ਦੋ, ਤੇ ਉਹਦੇ ਨਾਲ ਪਾਈਪਾਂ ਲੱਗੀਆਂ ਹੁੰਦੀਆਂ। ਆਹ ਦੋ ਇਧਰੋਂ ਕੂਲੈਂਟ ਵਾਲੀਆਂ ਜਾਂਦੀਆਂ ਹੁੰਦੀਆਂ, ਉਹ ਪਾਈਪਾਂ ਲੱਗੀਆਂ, ਉਹ ਮੈਂ ਤੁਹਾਨੂੰ ਦਿਖਾਉਣਾ। ਤੇ ਆਹ ਦੇਖੋ, ਆਹ ਪਾਈਪਾਂ ਹੁੰਦੀਆਂ ਦੋ, ਉਹ ਜੋ ਸਾਹਮਣੇ ਵਾਲਾ ਜਿਹੜਾ ਆਪਾਂ ਚੇਂਜ ਕੀਤਾ, ਗਾਂਹ ਇੱਦਾਂ ਜਾਂਦਾ ਕੂਲਰ, ਤੇ ਬਾਅਦ ਚ ਇਦਾਂ ਦੇ ਕਲੰਪ ਲੱਗ ਜਾਂਦੇ ਹੁੰਦੇ ਇਹਨਾਂ ਤੇ। ਤੇ ਹੁਣ ਆਪਣਾ ਸਾਰਾ ਕੰਮ ਡਨ ਆ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਬਾਕੀ ਕੋਈ ਗੱਲ ਰਹਿ ਗਈ ਹੋਵੇ ਆਪਣੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Okay, thank you.